ਕਿੱਦਾਂ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਰੀਲ ਦੇ ਵਿੱਚ। lok viwhaar dale carnegie ਵੱਲੋਂ ਜਿਹੜੀ ਪੁਸਤਕ ਹੈਗੀ ਆ, ਇਹ ਗੱਲ ਕਹਿੰਦੀ ਆ 38 ਪੰਨੇ ਤੋਂ ਕਹਿੰਦੀ ਹੈ ਲਾਈਨ ਕਿ ਕਿਸੇ ਦੀ ਆਲੋਚਨਾ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਇਸ ਨਾਲ ਸਾਹਮਣੇ ਵਾਲਾ ਵਿਅਕਤੀ ਆਪਣਾ ਬਚਾਅ ਕਰਨ ਲੱਗਦਾ ਹੈ, ਬਹਾਨੇ ਬਣਾਉਣ ਦਾ ਤਰਕ ਦੇਣ ਲੱਗਦਾ ਹੈ। ਆਲੋਚਨਾ ਖਤਰਨਾਕ ਵੀ ਹੈ, ਕਿਉਂਕਿ ਇਸ ਨਾਲ ਉਸ ਵਿਅਕਤੀ ਦੇ ਅਣਮੁੱਲੇ ਸਮਾਨ ਨੂੰ ਸੱਟ ਪੁੱਜਦੀ ਹੈ, ਉਸਦੇ ਦਿਲ ਨੂੰ ਠੇਸ ਪੁੱਜਦੀ ਹੈ ਤੇ ਉਹ ਆਪਣੇ ਨਾਲ ਨਾਰਾਜ਼ਗੀ ਰੱਖਣ ਲੱਗਦਾ ਹੈ। ਮੀਨਸ ਕਿ ਅਗਰ ਉਹ ਬੰਦਾ ਸਹੀ ਆ, ਤੁਸੀਂ ਗਲਤ ਐਲੀਗੇਸ਼ਨ ਲਗਾ ਰਹੇ ਹੋ, ਤਾਂ ਫਿਰ ਨਾਰਾਜ਼ਗੀ ਤਾਂ ਬਣਦੀ ਆ। ਉਹ ਫਿਰ ਜਿਹੜਾ ਸਿਲਸਿਲਾ ਵਾ, ਉਹ ਚਰਚਾ ਵਾ, ਉਹ ਜਿਹੜਾ ਸਿਸਟਮ ਆ, ਉਹ ਲੰਬਾ ਹੀ ਚੱਲਦਾ। ਸੋ ਬੇਫਾਲਤੂ ਕਿਸੇ ਨੂੰ ਮਾੜਾ ਨਾ ਆਖੀਏ, ਤੇ ਅਗਰ ਤੁਸੀਂ ਮਾੜਾ ਹੀ ਕਿਸੇ ਨੂੰ ਆਖਣ ਚੱਲੇ ਜੇ, ਤੇ ਉਹਦੇ ਬਾਰੇ ਕੁਝ ਚੰਗੀਆਂ ਗੱਲਾਂ ਵੀ ਕੱਢ ਕੇ ਸ਼ਾਇਦ ਤੁਸੀਂ ਉਹਨੂੰ ਸਮਝ ਲਓ ਤੇ ਸ਼ਾਇਦ ਤੁਹਾਨੂੰ ਚੰਗਾ ਵੀ ਬੰਦਾ ਲੱਗ ਸਕਦਾ। ਗੱਲਾਂ ਦੇ ਕਈ ਮਤਲਬ ਨਿਕਲਦੇ ਨੇ, ਕਿਤਾਬਾਂ ਕਈ ਗੱਲਾਂ ਬੋਲਦੀਆਂ ਵਾ। ਅਕਸਰ ਕਿਤਾਬਾਂ ਕੁਛ ਪੇਜਾਂ ਦੀਆਂ ਹੁੰਦੀਆਂ ਨੇ, ਪਰ ਤੁਸੀਂ ਸੋਚੋ ਤਾਂ ਮੈਨੂੰ ਲੱਗਦਾ ਵੀ ਤੁਸੀਂ ਸੋਚ ਕੇ ਵੀ ਉਹ ਤੋਂ ਡਬਲ ਕਿਤਾਬ ਮੋਟੀ ਲਿਖ ਸਕਦੇ ਜੀ। ਇਹਦੀ ਜਿਹੜੀ ਮੋਟਾਈ ਹੈਗੀ ਕਿਤਾਬ ਦੀ, ਤੁਸੀਂ ਦੇਖ ਲਓ। ਤੇ ਮੈਂ ਫਿਰ ਮਿਲਦਾ ਇਸ ਤੋਂ ਅਗਲੀ ਲਾਈਨ ਜਿਹੜੀ ਆ ਪੜ੍ਹਾਂਗਾ, ਉਹ ਮੈਂ ਥੱਲੇ ਲਿੰਕ ਦਿੱਤਾ, ਉਹਨਾਂ ਨੂੰ ਕਲਿੱਕ ਕਰੋ, ਉਸ ਰੀਲ ਦੇ ਵਿੱਚ ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ ਦੇ ਨਾਲ। ਚੰਗਾ ਦੋਸਤੋ, ਸਤਿ ਸ੍ਰੀ ਅਕਾਲ।